ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਆਪ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਜਿਸ ਤਰ੍ਹਾਂ ਕਿ ਅਸੀਂ ਪਿਛਲੀ ਵੀਡੀਓ ਦੇ ਵਿੱਚ ਜਾਣਿਆ ਕਿ ਗ੍ਰਹਿਸਥ ਮਾਰਗ ਤੇ ਗੁਰੂ ਜੀ ਦੀ ਨਿਰਲੇਪਤਾ ਕੀ ਸੀ, ਇਸੇ ਤਰ੍ਹਾਂ ਹੀ ਇਸ ਵੀਡੀਓ ਦੇ ਵਿੱਚ ਅਸੀਂ ਜਾਣਾਂਗੇ ਕਿ ਗੁਰੂ ਨਾਨਕ ਪਾਤਸ਼ਾਹ ਜੀ ਦਾ ਮਰਦਾਨੇ ਨਾਲ ਕਿਸ ਤਰ੍ਹਾਂ ਮੇਲ ਹੋਇਆ। ਸੋ ਆਓ ਜਾਣਦੇ ਹਾਂ। ਗੁਰੂ ਨਾਨਕ ਜੀ ਦੇ ਬਚਪਨ ਦਾ ਸਾਥੀ ਭਾਈ ਮਰਦਾਨਾ ਮਰਾਸੀ ਵੀ ਹੁਣ ਜਵਾਨ ਹੋ ਚੁੱਕਾ ਸੀ। ਜਵਾਨੀ ਦੇ ਨਾਲ-ਨਾਲ ਉਸਨੇ ਰਾਗ ਵਿੱਦਿਆ ਵਿੱਚ ਵੀ ਸਫਲਤਾ ਹਾਸਲ ਕਰ ਲਈ ਸੀ। ਸਾਜ਼ਾਂ ਦਾ ਵਜਾਉਣਾ ਤੇ ਸੁਰਾਂ ਦੀ ਲੈਅ ਦਾ ਉਸਨੂੰ ਪੂਰਾ ਗਿਆਨ ਹੋ ਚੁੱਕਾ ਸੀ। ਮਰਾਸੀਆਂ ਦਾ ਕੰਮ ਹੁੰਦਾ ਸੀ ਗਾਉਣਾ ਤੇ ਗਾ ਕੇ ਮੰਗਣਾ। ਹੁਣ ਘਰ ਦੇ ਉਸਨੂੰ ਵੀ ਤੰਗ ਕਰਦੇ ਸਨ ਕਿ ਕਿਤੇ ਜਾ ਕੇ ਚਾਰ ਪੈਸੇ ਕਮਾਵੇ। ਇਸੇ ਮਾਮਲੇ 'ਤੇ ਲੜ ਝਗੜ ਕੇ ਮਰਦਾਨਾ ਘਰ ਛੱਡ ਕੇ ਗੁਰੂ ਜੀ ਕੋਲ ਆ ਗਿਆ। ਗੁਰੂ ਜੀ ਕੋਲ ਆ ਕੇ ਸਾਰੀ ਹਕੀਕਤ ਬੋਲ ਸੁਣਾਈ। ਉਸਦੀ ਹਕੀਕਤ ਸੁਣ ਕੇ ਗੁਰੂ ਜੀ ਬੋਲੇ, ਚੰਗਾ ਕੀਤਾ ਈ ਆ ਗਿਆ ਏਂ, ਹੁਣ ਰੋਜ਼ ਸਤਸੰਗ ਕਰਿਆ ਕਰਾਂਗੇ। ਜਗਿਆਸੂ ਬਹੁਤ ਹਨ, ਕੀ ਮਾਮੂਲੀ ਬੰਦਿਆਂ ਕੋਲੋਂ ਮੰਗਣਾ ਹੈ। ਉਸ ਪਰਮਾਤਮਾ ਦੇ ਦਰ 'ਤੇ ਮੰਗਤੇ ਬਣੀਏ ਜੋ ਸਭ ਦਾ ਦਾਤਾ ਹੈ। ਜਿਵੇਂ ਆਗਿਆ ਤੁਸਾਂ ਦੇ ਸਾਥ ਰਹਾਂਗਾ, ਮਰਦਾਨਾ ਦਾ ਮਰਦਾਨੇ ਦਾ ਉੱਤਰ ਸੀ। ਬੀਬੀ ਜੀ ਕੋਲੋਂ ਰੁਪਏ ਮੰਗ ਇੱਕ ਰਬਾਬ ਲੈ, ਤੂੰ ਰਬਾਬ ਵਜਾਇਆ ਕਰੀਂ, ਮੈਂ ਕੀਰਤਨ ਕਰਿਆ ਕਰਾਂਗਾ। ਸਵੇਰੇ ਤੇ ਸ਼ਾਮ ਨੂੰ ਰੱਬੀ ਕੀਰਤਨ ਕਰਕੇ ਸਫਲ ਜਨਮ ਕਰਿਆ ਕਰਾਂਗੇ। ਮਰਦਾਨੇ ਨੇ ਭੈਣ ਨਾਨਕੀ ਜੀ ਨੂੰ ਆਖਿਆ, ਭੈਣ ਜੀ, ਮੈਂ ਰਬਾਬ ਲੈਣੀ ਹੈ, ਬਿਨਾਂ ਰਬਾਬ ਤੋਂ ਮੇਰਾ ਕੰਮ ਨਹੀਂ ਤੁਰਨਾ, ਮੈਨੂੰ ਰਬਾਬ ਲੈ ਦਿਓ। ਬੀਬੀ ਜੀ ਮਰਦਾਨੇ ਨੂੰ ਵੀਰਾਂ ਵਾਂਗ ਪਿਆਰਦੀ ਸੀ। ਕੁਝ ਪਰਮਾਤਮਾ ਦਾ ਖੇਲ ਐਸਾ ਸੀ, ਉਹ ਨਾਂਹ ਨਾ ਕਰ ਸਕੀ। ਉਸੇ ਵੇਲੇ ਹੀ ਰਬਾਬ ਖਰੀਦਣ ਜੋਗੇ ਰੁਪਏ ਦਾਨੇ ਮਰਦਾਨੇ ਨੂੰ ਦੇ ਦਿੱਤੇ। ਮਰਦਾਨਾ ਰਬਾਬ ਲੈ ਆਇਆ। ਰਬਾਬ ਆ ਗਈ। ਐਨੀ ਕਮਾਲ ਦੀ ਰਬਾਬ ਕਿ ਜੈਸੀ ਅੱਗੇ ਜਹਾਨ ਵਿੱਚ ਹੈ ਹੀ ਨਹੀਂ ਸੀ। ਉਸ ਦੀਆਂ ਸੁਰਾਂ ਵਿੱਚੋਂ ਸੱਤ ਕਰਤਾਰ ਸੱਤ ਕਰਤਾਰ ਦੀ ਗੂੰਜ ਆਪ ਮੁਹਾਰੀ ਹੀ ਉੱਠਦੀ ਸੀ। ਸਵੇਰੇ ਤੇ ਸ਼ਾਮ ਨੂੰ ਰੱਬੀ ਕੀਰਤਨ ਹੋਣ ਲੱਗਾ। ਸੁਰੀਲਾ ਗਲਾ, ਰੱਬੀ ਬਾਣੀ, ਸ਼ਰਧਾ ਤੇ ਪਿਆਰ ਦੇਖ ਸੁਣ ਜਗਿਆਸੂ ਇਕੱਠੇ ਹੋਣ ਲੱਗੇ। ਦੋਵੇਂ ਵੇਲੇ ਸਤਸੰਗ ਜੁੜਨ ਲੱਗਾ। ਕਈਆਂ ਪਾਪੀਆਂ ਦੇ ਪਾਪਾਂ ਦੀ ਪੰਡ ਹੌਲੀ ਹੋਣ ਲੱਗੀ। ਕਈ ਸ਼ਾਂਤੀ ਹਾਸਲ ਕਰਨ ਲੱਗੇ। ਬੀਬੀ ਨਾਨਕੀ ਜੀ ਰੋਜ਼ ਸਤਸੰਗ ਵਿੱਚ ਬੈਠ ਕੇ ਲਾਭ ਉਠਾਉਣ ਲੱਗੀ। ਸੋ ਇਸ ਤਰ੍ਹਾਂ ਮਰਦਾਨੇ ਦਾ ਗੁਰੂ ਨਾਨਕ ਦੀ ਗੁਰੂ ਨਾਨਕ ਦੇਵ ਜੀ ਦੇ ਨਾਲ ਮੇਲ ਹੋਇਆ। ਹੁਣ ਅਗਲੀ ਵੀਡੀਓ ਦੇ ਵਿੱਚ ਅਸੀਂ ਜਾਣਾਂਗੇ ਕਿ ਗੁਰੂ ਨਾਨਕ ਦੇਵ ਜੀ ਦਾ ਵਿਆਹ ਕਿਸ ਤਰ੍ਹਾਂ ਹੋਇਆ ਅਤੇ ਕਿਸ ਨਾਲ ਹੋਇਆ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਯਾਚਨਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।